ਹਾਂ ਜੀ ਵੀ ਇੰਟਰੋਡਿਊਸ ਕੀਤਾ ਗਿਆ ਹੈ ਜੀ ਅਧਾਰੀ ਦੇ ਅੱਜ ਅਸੀਂ 14 April 2025 ਨੂੰ ਫਾਇਰ ਸੇਫਟੀ ਵੀਕ ਮਨਾ ਰਹੇ ਆ 14 April 1944 ਨੂੰ ਮੁੰਬਈ ਦੀ ਬੰਦਰਗਾਹ ਦੇ ਉੱਤੇ ਸਾਡੇ ਮੁੰਬਈ ਫਾਇਰ ਬਿਗਡ ਦੇ 64 ਫਾਇਰ ਫਾਈਟਰ ਇੱਕ ਸਮੁੰਦਰੀ ਜਹਾਜ਼ ਦੀ ਘਟਨਾ ਦੇ ਵਿੱਚ ਸ਼ਹੀਦ ਹੋ ਗਏ ਸੀਗੇ ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ 14 April 1970 ਤੋਂ ਹਰ ਸਾਲ 14 April ਤੋਂ 20 April ਤੱਕ ਜਿਹੜਾ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਜਿਹਦੇ ਵਿੱਚ ਸਾਰੇ ਫਾਇਰ ਬ੍ਰਿਗੇਡ ਦਫ਼ਤਰਾਂ ਵੱਲੋਂ ਮੁੰਬਈ ਦੇ 66 ਜਿਹੜੇ ਬਹਾਦਰ ਫਾਇਰਫਾਈਟਰ ਸ਼ਹੀਦ ਹੋਏ ਸੀਗੇ ਆਪਣੀਆਂ ਜਾਨਾਂ 바ਰੀਆਂ ਸੀਗੀਆਂ ਅੱਗ ਦੇ ਦੌਰਾਨ ਉਹਨਾਂ ਨੂੰ ਅਸੀਂ ਸਾਰੇ ਸ਼ਰਧਾਂਜਲੀ ਦਿੰਦੇ ਆਂ ਉਹਨਾਂ ਦੀਆਂ ਆਤਮਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਆਪਣੇ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਿੰਨੇ ਵੀ ਫਗਵਾੜਾ ਸ਼ਹਿਰ ਵਾਸੀ ਪੰਜਾਬ ਵਾਸੀ ਪੂਰੇ ਇੰਡੀਆ ਲੈਵਲ ਦੇ ਉੱਤੇ ਜਿਹੜਾ ਇਹ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ ਤਾਂ ਜੋ ਉਸ ਪ੍ਰਕਾਰ ਦੀ ਜਿਹੜੀ ਅੱਗ ਦੀ ਘਟਨਾ ਦੁਆਰਾ ਨਾ ਵਾਪਰ ਸਕੇ ਇਸ ਫਾਇਰ ਸੇਫਟੀ ਵੀਕ ਦੇ ਦੌਰਾਨ ਕੀ ਕੀ ਤੁਹਾਡੇ ਵੱਲੋਂ ਕੀਤਾ ਜਾਏਗਾ ਕਿਹੜੇ ਪ੍ਰੋਜੈਕਟ ਕੀਤੇ ਜਾਣਗੇ ਸਾਡੇ ਵੱਲੋਂ ਇਸ ਹਫਤੇ ਦੇ ਦੌਰਾਨ 20 April ਤੱਕ ਸਕੂਲ ਕਾਲਜ ਫੈਕਟਰੀ ਹਸਪੀਟਲ ਇੰਡਸਟਰੀ ਜਿੰਨੇ ਵੀ ਕੋਈ ਲੋਕਲ ਐਸੋਸੀਏਸ਼ਨਾਂ ਨੇ ਵੈਲਫੇਅਰ ਐਸੋਸੀਏਸ਼ਨਾਂ ਨੇ ਸਾਰਿਆਂ ਨੂੰ ਫਾਇਰ ਸੇਫਟੀ ਦੀ ਤੇ ਲਾਈਫ ਸੇਫਟੀ ਦੀ ਜਿਹੜੀ ਟ੍ਰੇਨਿੰਗ ਹੈ ਔਰ ਟੈਕਨੀਕ ਹੈ ਉਹ ਦੱਸੀ ਜਾਊਗੀ ਹੁਣ ਤੁਸੀਂ ਮੌਨ ਰੱਖਿਆ ਸੀ ਕਿ ਹਾਂਜੀ ਅਸੀਂ ਇਹ 2 ਮਿੰਟ ਦਾ ਜਿਹੜਾ ਮੌਨ ਹੈ ਉਹਨਾਂ 64 ਮਹੱਦਰ ਫਾਇਰ ਫਾਈਟਰਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਰੱਖਿਆ ਸੀ